ਆਹ ਵਾਲੇ ਟਰਾਲੇ ਆ, ਇਹਨਾਂ ਦੇ ਵਿੱਚ ਹੀ ਆ ਕੋਈ, ਵੇਖਣਾ ਪੈਣਾ। ਲੈ ਵੀ ਵੀਰਿਆ, ਆ ਜਾਂਦੀ ਉਹ ਟ੍ਰੇਨ ਲੈ ਕੇ ਟਰਾਲੇ ਜਿਹੜੇ ਆਪਾਂ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਹੋਰ ਸੁਣਾਓ, ਕਿੱਦਾਂ ਹਾਲੇ ਚਾਲੇ? ਵਧੀਆ, ਠੀਕ ਠਾਕ ਹੋ? ਤੋ ਬਾਈ ਅੱਜ ਆਪਾਂ ਹੈਗੇ ਆ German 'ਚ, ਤੇ German 'ਚ ਅੱਜ ਧੁੱਪ ਬੜੀ ਵਧੀਆ ਲੱਗੀ ਆ, ਤੇ ਕਿਉਂਕਿ ਕੁਛ ਦਿਨਾਂ ਤੋਂ ਇੱਥੇ ਬੜਾ ਮੀਂਹ ਪੈਂਦਾ ਸੀਗਾ ਯਾਰ। ਤੇ ਹੁਣ ਗੱਲ ਕਰੀਏ ਆਪਾਂ ਇੱਥੇ, ਮੈਂ ਅੱਜ ਆਇਆ ਸੀਗਾ ਨਵਾਂ ਟਰਾਲਾ ਲੈਣ ਤੇ ਆਪਣੇ Schmitz ਵਾਲਿਆਂ ਦੇ, Schmitz Cargobull, ਠੀਕ ਆ। ਤੇ ਨਵਾਂ ਟਰਾਲਾ ਲੈ ਕੇ ਜਾਣਾ, ਤੇ ਨਵਾਂ ਟਰਾਲਾ ਤੁਹਾਨੂੰ ਟਰਾਲੇ ਨਵੇਂ ਵੀ ਵਿਖਾਉਣੇ ਆ ਇੱਥੇ, ਠੀਕ ਆ। ਤੇ ਬਾਈ ਇੱਧਰ ਗੱਡੀਆਂ ਖੜੀਆਂ ਵਾ ਜਿਹੜੀਆਂ ਟਰਾਲੇ ਲੈਣ ਆਈਆਂ ਹੋਈਆਂ ਵਾ, ਠੀਕ ਆ। ਤੇ ਇੱਧਰ ਆ ਸਾਰੇ ਨਵੇਂ ਟਰਾਲੇ ਜਾਂ ਕੁਛ ਕੰਪਨੀਆਂ ਦੇ ਰਿਪੇਅਰ ਕਰਨ ਲਈ ਭੇਜੇ ਹੋਏ ਉਹ ਆ। ਆ ਸਾਰੇ ਨਵੇਂ ਆ, ਇਹਦੇ ਵਿੱਚ ਮੋਟਰ ਲੱਗਦੀ ਹੁੰਦੀ ਰੀਫਰ ਵਾਲੀ, ਤੇ ਠੀਕ ਆ। ਇਦਾਂ ਹੀ ਇਹਨਾਂ ਦਾ ਯਾਰਡ ਉਹ ਪਰੇ ਵੀ, ਪਿੱਛੇ ਵੀ। ਇੱਕ ਮਿੰਟ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ। ਤੇ ਉਹ ਇੱਕ ਵਰਕਸ਼ਾਪ ਉਧਰ ਇਹਨਾਂ ਦੀ ਆ, ਪਰ ਇੱਥੇ ਤਾਂ ਨਾ ਇਹ ਟਰਾਲੇ ਸਿਰਫ ਲੈ ਕੇ ਹੀ ਆਉਂਦੇ ਆ। ਤੇ ਯਾਰਡ ਬਹੁਤ ਵੱਡਾ, ਧੁੱਪ ਦਾ ਕਰਕੇ ਚੱਜ ਦਾ ਨਜ਼ਰ ਵੀ ਨਹੀਂ ਆਉਂਦਾ। ਇੱਦਾਂ ਗੱਡੀਆਂ ਟਰਾਲੇ ਲਈ ਆਉਂਦੀਆਂ ਵਾ ਤੇ ਲਾਈ ਲਾਈ ਜਾਂਦੀਆਂ ਵਾ। ਮੈਂ ਵੀ ਚੱਲਾ ਸੀਗਾ ਹੁਣ ਆਫਿਸ, ਤੇ ਵੇਖਦੇ ਆ ਕੀ ਕਹਿੰਦੇ ਆ ਵੀ ਟਰਾਲਾ ਆਇਆ ਜਾਂ ਹਜੇ ਕਿੱਦਾਂ ਬਣ ਕੇ ਇੱਥੇ, ਠੀਕ ਆ। ਨਾਲੇ ਪੇਪਰ ਪੂਪਰ ਲੈ ਲਈਏ, ਡਾਕੂਮੈਂਟ ਲੈ ਲਈਏ ਟਰਾਲੇ ਦੇ ਇਹਨਾਂ ਕੋਲੋਂ, ਨੰਬਰ ਪਲੇਟ ਵਗੈਰਾ ਸਾਰਾ ਕੁਝ ਇਹਨਾਂ ਨੇ ਇੱਥੋਂ ਹੀ ਦੇਣਾ ਵਾ। ਲਿਖਵਾਉਣੀ ਨੰਬਰ ਪਲੇਟ ਤੇ ਲਾਉਣੀ ਆਪ ਨੂੰ ਪੈਂਦੀ ਆ ਬਸ। ਤੇ ਬਾਬੇ ਇਹਨਾਂ ਨੇ ਮੈਨੂੰ ਤਿੰਨ ਟੋਕਨ ਦਿੱਤੇ ਆ ਤੇ ਸੈਂਡਵਿਚ ਜਿੱਦਾਂ ਕੋਕ, ਜੂਸ ਵਗੈਰਾ ਜੋ ਵੀ ਪੀਣਾ ਕਹਿੰਦਾ ਕੱਢ ਲਓ, ਤੇ ਇੱਕ ਜੈਕਟ ਦਿੱਤੀ ਆ, ਠੀਕ ਆ। ਤੇ ਆਹ ਗੱਡੀ ਦੇ ਡਾਕੂਮੈਂਟ ਆ, ਨੰਬਰ ਪਲੇਟਾਂ, ਸਹੀ ਆ। ਤੇ ਹੁਣ ਮੈਂ ਟਰਾਲਾ ਲੱਭਣਾ ਚੱਲ ਕੇ, ਪਹਿਲਾਂ ਖਾ ਪੀ ਲਈਏ ਕੁਛ, ਸਹੀ ਆ। ਲੱਗੀਆਂ ਮਸ਼ੀਨਾਂ, ਜੋ ਮਰਜ਼ੀ ਕੱਢ ਕੇ ਆਪਾਂ ਖਾ ਪੀ ਸਕਦੇ ਆ, ਸਹੀ ਆ। ਲੈ ਵੀ ਸਮਾਨ ਤਾਂ ਸਾਰਾ ਉਹਨਾਂ ਨੇ ਦੇਤਾ, ਕਹਿੰਦੇ ਟਰਾਲਾ ਇਹਨਾਂ ਲਾਈਨਾਂ ਦੇ ਵਿੱਚ ਲੱਭ ਲਾ, ਠੀਕ ਆ। ਤੇ ਟਰਾਲੇ ਦਾ ਇੱਕ ਨੰਬਰ ਇੱਥੇ ਸੀਰੀਅਲ ਨੰਬਰ ਉਹਨਾਂ ਨੇ ਮੈਨੂੰ ਪਾਇਆ ਪਿਆ ਇੱਥੇ, ਪਰਚੀ ਉਹਦੀ ਕਹਿੰਦੇ ਲੱਗੀ ਹੁੰਦੀ ਉੱਪਰ, ਤੇ ਉਹਨੂੰ ਵੇਖ ਕੇ ਤੇ ਉਹ ਚੱਕਣਾ ਆਪਾਂ, ਠੀਕ ਆ। ਚਲੋ ਮੈਂ ਲੱਭ ਲਵਾਂ ਟਰਾਲਾ, ਠੀਕ ਆ। ਆਹ ਵਾਲੇ ਟਰਾਲੇ ਆ, ਇਹਨਾਂ ਦੇ ਵਿੱਚ ਹੀ ਆ ਕੋਈ, ਵੇਖਣਾ ਪੈਣਾ। ਲੈ ਵੀ ਆਹ ਟਰਾਲਾ ਵਾ ਮਿਲਿਆ ਆਪਾਂ ਨੂੰ, ਆਹ ਵਾ ਟਰਾਲਾ, ਤੇ ਇਹਦਾ ਟ੍ਰੇਲਰ ਰੈਡੀ ਆ ਪੂਰਾ। ਆਹ ਨੰਬਰ ਦੇਖਣਾ ਪੈਂਦਾ ਇਹਨਾਂ ਦਾ ਜਿਹੜਾ ਉਹਨਾਂ ਨੇ ਆਪਾਂ ਨੂੰ ਦਿੱਤਾ ਸੀਗਾ ਵੀ ਇਸ ਨੰਬਰ ਵਾਲਾ ਲੱਭ ਲਓ, ਠੀਕ ਆ। ਤੇ ਲੈ ਵੀ ਟਰਾਲਾ ਰੁਕ ਆ ਤੇ ਮੈਂ ਹੁਣੇ ਖੋਲ ਕੇ ਵੇਖਣ ਡਿਆ ਸੀਗਾ ਤੇ ਦੋ ਬਾਰਾਂ ਮਿਲੀਆਂ। ਲੈ ਵੀ, ਤੇ ਆਹ ਕੰਪਨੀ ਆ Schmitz Cargobull, ਠੀਕ ਆ। ਤੇ ਮੈਂ ਹੁਣ ਨੰਬਰ ਪਲੇਟ ਵਗੈਰਾ ਕੱਸ ਲਵਾਂ, ਠੀਕ ਆ। ਲੈ ਵੀ ਨੰਬਰ ਪਲੇਟ ਹੋ ਗਈ ਮੇਰੀ ਫਿੱਟ ਤੇ ਹੁਣ ਮੈਂ ਗੱਡੀ ਲਿਆਵਾਂ ਤੇ ਟਰਾਲੇ ਨੂੰ ਚੱਕਾਂ। ਲੈ ਵੀ ਆਹ ਬਾਈ ਵੀ ਨਵਾਂ ਟਰਾਲਾ ਲੈਣ ਆਇਆ ਤੇ ਨਾਲ ਹੀ ਇਹਦੇ ਆਪਣੇ ਵਾਲਾ ਖੜਾ ਵਾ। ਤੀਸਰਾ ਟਰਾਲਾ, ਮੈਂ ਗੱਡੀ ਲਿਆਵਾਂ ਹੁਣ। ਲੈ ਵੀ ਟਰਾਲਾ ਗਿਆ ਮਿਲ ਤੇ ਹੁਣ ਗੱਡੀ ਚੱਕ ਲਈਏ। ਪਤਾ ਨਹੀਂ ਕਿੰਨੇ ਕੁ ਡੇਲੀ ਦੇ ਇੱਥੇ ਟਰਾਲੇ ਅਪ ਡਾਊਨ ਕਹਿ ਲਓ ਕਿ ਹੁੰਦੇ ਆ। ਬਹੁਤ ਕੰਪਨੀਆਂ ਟਰਾਲੇ ਲੈਂਦੀਆਂ। ਕਈ ਕੰਪਨੀਆਂ ਜਿੱਦਾਂ ਮੈਂ ਵੇਖਣ ਡਿਆ ਵਾਂ, ਥੱਲੇ ਟੂਲ ਨਹੀਂ ਟਰਾਲਿਆਂ ਦੇ ਲੱਗੇ, ਟੂਲ ਨਹੀਂ ਲੈਂਦੀਆਂ ਤੇ ਕਈ ਨਿੱਕੇ ਨਿੱਕੇ ਪਲਾਸਟਿਕ ਦੇ ਟੂਲ ਲਾਉਂਦੇ। ਜਿੱਦਾਂ ਦੀ ਯਾਨੀ ਕਿ ਡਿਮਾਂਡ ਆ ਨਾ, ਜਿੱਦਾਂ ਆਪਣੇ ਪੰਜਾਬ 'ਚ ਕਹਿ ਲਓ ਟਰਾਲੀਆਂ ਨੂੰ ਜਿੱਦਾਂ ਦਾ ਆਪਾਂ ਸਮਾਨ ਲਵਾਉਣਾ ਹੋਵੇ ਤੇ ਉਹੀ ਸਿਸਟਮ ਇੱਥੇ ਆ। ਕਈ ਲੋਗੋ ਆਪਣਾ ਲਵਾਉਂਦੇ ਆ ਕੰਪਨੀਆਂ ਵਾਲੇ ਪਿੱਛੇ, ਇਹ ਡੋਰਾਂ ਦੇ ਉੱਤੇ ਆਪਦਾ ਨਾਂ ਲਿਖਾਉਂਦੇ ਆ ਤੇ ਕਈ ਕਹਿ ਲਾ ਦੋਵਾਂ ਸਾਈਡਾਂ 'ਤੇ ਨਾਂ ਲਿਖਾਉਂਦੇ, ਕਈ ਪੂਰਾ ਟਰਾਲਾ ਹੀ ਰੰਗ ਹੋਰ ਦਾ ਮਤਲਬ ਕਰਾਉਂਦੇ ਆ ਟੇਪਾਂ ਨਾਲ ਜਾਂ ਕਿੱਦਾਂ ਵੀ ਕਹਿ ਲਾ ਰੰਗ ਦੂਸਰਾ ਕਰਾ ਕੇ। ਤੇ ਮਤਲਬ ਜਿੱਦਾਂ ਦੀ ਕੋਈ ਕੰਪਨੀ ਦਾ ਲੋਗੋ ਆ, ਉਹੋ ਜਿਹਾ ਹੀ ਇਹ ਤਿਆਰ ਕਰ ਦਿੰਦੇ। ਬੜੇ ਟਰਾਲੇ ਖੜ੍ਹੇ ਆ ਉਹ ਪਰੇ ਨੂੰ, ਯਾਰਡ ਬਹੁਤ ਵੱਡਾ ਇਹਨਾਂ ਦਾ। ਤੇ ਆਵੇ ਆ ਹੁਣ ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣਾ। ਹੁਣ ਆਹ ਟਰਾਲਾ ਵਾ ਤੇ ਆਹ ਸਟੀਲੀ ਇਹਨਾਂ ਨੇ ਕਹਿ ਲਓ ਕਿ ਰਿਮ ਲਏ ਆ ਤੇ ਜਿੱਦਾਂ ਦੀ ਡਿਮਾਂਡ ਆ। ਆਹ ਜਿੱਦਾਂ ਟੂਲ ਹੋ ਗਿਆ, ਟੂਲ ਲਾਲ ਰੰਗ ਦਾ, ਇਹ ਇਹਨਾਂ ਨੇ ਆਪਦਾ ਵੱਖਰਾ ਲੋਗੋ ਕੀਤਾ, ਸਹੀ ਆ। ਤੇ ਸਾਰੀਆਂ ਇੱਦਾਂ ਹੀ ਕੰਪਨੀਆਂ ਕਹਿ ਲਓ ਕਿ ਆ ਵੱਖੋ ਵੱਖਰਾ ਜਿੱਦਾਂ ਦੀ ਕਿਸੇ ਦੀ ਯਾਨੀ ਕਿ ਵੀ ਲੋਗੋ ਆ ਜਾਂ ਇੱਛਾ ਵਾ, ਕਿੱਦਾਂ ਟੂਲਾਂ ਦੇ ਰੰਗ ਕਿਹੋ ਜਿਹਾ ਕਰਾਉਣਾ ਵਾ, ਸਾਰਾ ਉਹੋ ਜਿਹਾ ਸਿਸਟਮ ਆ ਇਹਨਾਂ ਦਾ, ਉਹੋ ਜਿਹਾ ਹੀ ਕਰ ਦਿੰਦੇ ਆ। ਤੇ ਆਹ ਆਏ ਆ ਕੱਲ੍ਹ ਇੱਕ ਹੋਰ ਕੰਪਨੀ ਵਾਲੇ ਹੈ, ਲਥਾਨੀਅਨ ਕੰਪਨੀ ਆ। ਚਾਰ ਗੱਡੀਆਂ ਮੁੰਡੇ ਰਾਤੀ ਨਵੀਆਂ ਲੈ ਕੇ ਆਏ ਆ, ਤਾਂ ਨਵੇਂ ਟਰਾਲੇ ਪਾਉਣੇ ਇਹਨਾਂ ਨੇ ਇੱਥੋਂ। ਚਾਰੇ ਗੱਡੀਆਂ ਨਵੀਆਂ ਨੇ ਇਹ। ਲੈ ਵੀ ਮੈਂ ਹੁਣ ਟਰਾਲਾ ਚੱਕ ਲਿਆਵਾਂ ਤੇ ਜਾਣਾ ਵਾ ਮੈਂ ਲੋਡ ਕਰਾਉਣ। ਤੇ ਕੰਪਨੀ ਹੈਗੀ ਇੱਥੇ ਪਿੰਡਾਂ ਆ 'ਚ ਤੇ ਪਿੰਡਾਂ ਵਾਲਾ ਰਾਹ ਵਾ ਤੇ ਮੈਂ ਪਹੁੰਚ ਗਿਆ ਸੀ ਰਾਤ ਇੱਥੇ। ਤੇ ਉਹ ਵਾ ਪਿੰਡ, ਉਧਰ ਹੀ ਕਿਤੇ ਪਿੰਡ ਵਾਲੀ ਫੈਕਟਰੀ ਆ ਕਿਤੇ, ਉੱਥੋਂ ਟਰਾਲੇ ਲਿਆਉਂਦੇ ਆ ਇਹ। ਤੇ ਬਾਈ ਲੈ ਵੀ ਆ ਗਿਆ ਸੀਗਾ ਮੈਂ ਵੀ ਗੱਡੀ 'ਚ ਤੇ ਹੁਣ ਚੱਲੀਏ ਟਰਾਲਾ ਲੈ ਆਈਏ ਤੇ ਫੇਰ ਭੇਜਦੇ ਆ ਡਾਕੂਮੈਂਟ ਜਿਹੜੇ ਨਾਲ ਮਿਲਿਆ ਕੰਪਨੀ ਨੂੰ, ਕੀ ਕਹਿੰਦੇ ਆ, ਠੀਕ ਆ। ਤੇ ਬਾਕੀ ਵੇਖਦੇ ਆ ਚਲੋ ਕਿੰਨਾ ਕੁ ਟਾਈਮ ਇੱਥੇ ਮੇਰਾ ਖਰਾਬ ਹੁੰਦਾ ਵਾ, ਕਿਉਂਕਿ ਕੰਪਨੀ ਵਾਲਿਆਂ ਨੇ ਵੀ ਕਈ ਕੋ ਪੁੱਛਣਾ ਵੀ ਆਹ ਡਾਕੂਮੈਂਟ ਹੈਗਾ, ਥੱਬਾ ਡਾਕੂਮੈਂਟਾਂ ਦਾ ਮੇਰੇ ਕੋਲ ਇੱਕ ਫਾਈਲ ਆ, ਬਾਕੀ ਕੰਪਨੀ ਵੱਲੋਂ ਇਹਨਾਂ ਨੇ ਖੁੱਲ੍ਹੇ ਡਾਕੂਮੈਂਟ ਦਿੱਤੇ ਹੋਏ, ਉਹ ਵੱਖਰੇ ਆ, ਸਹੀ ਆ। ਲੈ ਵੀ ਆਹ ਵਾ ਲੈਣਾ 'ਚ ਲੱਗੇ ਵਾ ਇੱਥੇ ਟਰਾਲੇ। ਬਾਈ ਟ੍ਰੇਲਰ ਕਰ ਲਿਆ ਆਪਾਂ ਕਨੈਕਟ ਤੇ ਚੱਲਦੇ ਆਪਾਂ ਹੁਣ ਲੋਡ ਕਰਾਉਣ। ਤੇ ਲੋਡਿੰਗ ਇੱਥੋਂ ਹੈਗੀ ਆ ਦੋ ਸੌ ਛੱਤੀ ਕਿਲੋਮੀਟਰ। ਤੇ ਕੱਲ੍ਹ ਵੀ ਮੈਂ ਉੱਥੋਂ ਮੇਰਾ ਖਿਆਲ ਉਹੀ ਕੰਪਨੀ ਮੈਨੂੰ ਲੱਗਦੀ ਆ ਤੇ ਲੋਡ ਉੱਥੋਂ ਹੀ ਕਰਾਈ ਸੀ। ਉਹ ਟਰਾਲਾ ਮੈਂ ਕੱਟਿਆ ਸੀਗਾ ਕੱਲ੍ਹ ਟ੍ਰੇਨ 'ਤੇ, ਠੀਕ ਆ, ਇੱਥੇ ਆਪਣੇ German. ਤੇ ਇਹ ਅੱਜ ਇਹ ਆਪਾਂ ਜਾਣਾ ਕੀਲ, ਕੀਲ ਪੋਰਟ, ਸਹੀ ਆ। ਤੇ ਚੱਲਦੇ ਆ ਆਪਾਂ, ਓਕੇ। ਲੈ ਵੀ ਇਹ ਯਾਰ ਕੰਪਨੀ ਆ ਦੇ ਪਿੰਡਾਂ ਦੇ ਵਿੱਚ ਇੱਥੇ, ਤੇ ਆ ਸਾਹਮਣੇ ਪੈਲੀ ਵਾਹੀ ਹੋਈ ਆ ਤੇ ਇਹਨਾਂ ਨੇ ਕਣਕ ਬੀਜੀ ਪਈ ਆ, ਮੇਰਾ ਖਿਆਲ ਆ ਨਿੱਕੀ ਨਿੱਕੀ ਉੱਗੀ ਪਈ ਆ ਕਣਕ ਜਾਂ ਜੌਂ, ਇੱਕ ਚੀਜ਼ ਹੋ ਸਕਦੀ ਦੋਵਾਂ ਚੋਂ। ਤੇ ਚੱਲਦੇ ਆਪਾਂ, ਵਾਹਿਗੁਰੂ। ਤੇ ਵਨ ਵੇ ਵਨ ਰੋਡ ਇੱਥੇ ਆ। ਤੇ ਆ ਇੱਧਰ ਆ ਕੰਪਨੀ, ਠੀਕ ਆ, ਇੱਥੋਂ ਆਪਾਂ ਚੱਕਿਆ ਟ੍ਰੇਲਰ। ਲੈ ਘਰ ਬੜਾ ਸੋਹਣਾ ਯਾਰ, ਉਹ ਪੁਰਾਣਾ ਜਿਹਾ ਟਰੈਕਟਰ ਵੀ ਖੜਾ ਇਹਨਾਂ ਦੇ। ਲੈ ਵੀ ਇੱਕ ਆਹ ਟਰੈਕਟਰ ਤੇ ਮੂਹਰੇ ਕ੍ਰੇਨ ਲੱਗੀ ਪਈ ਆ। ਤੇ ਬਾਈ ਆ ਜਿੱਥੇ ਮੈਂ ਜਾਂਦਾ ਵਾਂ ਇੱਥੋਂ ਐ ਨੂੰ, ਮਤਲਬ ਆ ਜੰਗਲ ਵਾਲੀ ਸਾਈਡ ਆ ਜਿੱਧਰ ਨੂੰ ਕੈਮਰਾ ਵਾ ਨਾ, ਆ ਪੈਲੀਆਂ ਹੁਣ ਨਜ਼ਰ ਆਉਂਦੀਆਂ ਤੇ ਕਿੱਲੇ ਕੁ ਦੀ ਵਾਟ ਆਪਾਂ ਕਹਿ ਸਕਦੇ ਆ। ਚਲੋ ਉਹ ਗਾੜੀ ਦਰਖਤ ਆਉਂਦੇ, ਇੱਥੇ ਹਾਲੈਂਡ ਦਾ ਬਾਰਡਰ ਆ ਤੇ ਇੱਧਰ ਆ ਆਪਾਂ German ਦੇ ਵਿੱਚ ਆ ਤੇ ਪਿੰਡਾਂ ਚੋਂ ਇੱਧਰੋਂ ਟਰਾਲਾ ਚੱਕਿਆ ਵਾ। ਆਇਆ ਮੱਕੀ ਦਾ ਵੱਢ ਵਾਇਆ ਪਿਆ ਇਹਨਾਂ ਨੇ। ਤੇ ਉਹ ਕਹਿ ਲਓ ਕਹਿ ਲਓ ਕਿ ਗਾੜੀ ਆਪਾਂ ਨੂੰ ਹਾਲੈਂਡ ਦਾ ਬਾਰਡਰ ਆ ਉਹ, ਤੇ ਉਹ ਹਾਲੈਂਡ ਚੱਲ ਪੈਂਦਾ ਉਹ ਤੋਂ। ਚਲੋ ਵੀ ਮੱਕੀਆਂ ਇਹਨਾਂ ਨੇ ਵੱਢ ਕੇ ਆਵੇ ਆ ਵੀ ਕਣਕ ਬੀਜੀ ਪਈ ਆ। ਕਣਕ ਦੇ ਬਾਅਦ ਮੱਕੀ ਬੀਜ ਦਿੰਦੇ ਆ ਤੇ ਫੇਰ ਬਾਅਦ 'ਚ ਆਪਣੇ ਮੱਕੀ ਵੱਢ ਕੇ ਕਣਕ ਬੀਜ ਦਿੰਦੇ ਆ, ਪਰ ਬਾਅਦ 'ਚ ਪੈ ਜਾਂਦੀ ਆ ਬਰਫ਼ ਤੇ ਉਹ ਫਿਰ ਬਰਫ਼ਾਂ ਤੋਂ ਬਾਅਦ, ਸਿਆਲਾਂ ਤੋਂ ਬਾਅਦ ਕਹਿ ਲਈਏ ਆਪਾਂ, ਤੇ ਕਣਕ ਹੁੰਦੀ ਆ, ਫੇਰ ਦੁਬਾਰਾ ਫੁੱਟਦੀ ਆ। ਹੁਣ ਬਸ ਆ ਬੀਜੀ ਆ ਜਿੰਨੀ ਆ ਇਹਦੇ ਇਹਨੇ ਰੁਕ ਜਾਣਾ ਕਹਿ ਲਓ ਕਿ ਜਦੋਂ ਬਰਫ਼ਾਂ ਪੈਣੀਆਂ ਸ਼ੁਰੂ ਹੋ ਗਈਆਂ, ਯਾਨੀ ਇੱਧਰ ਨੂੰ ਇੰਨੀ ਨਹੀਂ ਗੀ ਪੈਂਦੀ ਗੀ ਬਰਫ਼। ਤੇ ਜ਼ਿਆਦਾ ਪੈਂਦੀ ਆ ਜੇ ਆਪਾਂ ਪੋਲੈਂਡ ਵਾਲੀ ਸਾਈਡ ਨੂੰ ਪਰੇ ਲਥਾਨੀਆ ਜ਼ਿਆਦਾ ਏਰੀਆ ਹੈਗਾ, ਫਿਰ ਉਹ ਤੋਂ ਸਭ ਤੋਂ ਵੱਧ ਪੈਂਦੀ ਰਸ਼ੀਆ ਵਾਲੀ ਸਾਈਡ ਵੱਲ ਨੂੰ ਕਰੀਏ। ਤੇ ਲੈ ਵੀ ਵੀਰਿਆ, ਆ ਜਾਂਦੀ ਉਹ ਟ੍ਰੇਨ ਲੈ ਕੇ ਟਰਾਲੇ ਜਿਹੜੇ ਆਪਾਂ ਟ੍ਰੇਨ ਤੇ ਕੱਟੀ ਦੇ ਨਾ ਆ, ਐਰੋਨ ਟਰਾਂਸ, ਇਹ ਪੋਲੈਂਡ ਦੀ ਕੰਪਨੀ ਆ। ਤੇ ਉਹ ਇੱਕ ਦੋ ਉਹਨਾਂ ਦੇ ਨਾਂ ਨੂੰ ਆਪਾਂ ਉਹ ਨਾਂ ਕਹਤਾ ਵੀ ਕਿੱਥੋਂ ਦੀ, ਕਿਹੜੀ ਕੰਟਰੀ ਦੇ ਪਤਾ ਨਹੀਂ। ਤੇ ਕਾਫੀ ਵੱਡੀ ਟ੍ਰੇਨ ਆ ਆ ਟਰਾਲੇ ਲੋਡ ਆ ਸਾਰੇ ਇੱਥੇ। ਆ ਤਕਰੀਬਨ ਮੈਨੂੰ ਕਾਫੀ ਵੱਡੀ ਆ ਜੇ ਪਿੱਛੇ ਨੂੰ ਵੀ।
After one kilometer, bear left.
ਆ ਗਏ ਸੀਗੇ ਬਾਈ ਆਪਾਂ ਹੁਣ ਹਾਲੈਂਡ ਦੇ ਵਿੱਚ, ਨੀਦਰਲੈਂਡ। ਇਹ ਵੀ ਰੋਡ ਦੇ ਨਾਲ ਨਾਲ ਹੀ ਚੱਲਦੀ ਆ। ਇਹ ਵੀ ਆਪਾਂ ਆ ਗਏ ਇੰਡਸਟਰੀ ਏਰੀਏ 'ਚ, ਇੱਥੋਂ ਹੋਣੀ ਲੋਡ ਗੱਡੀ, ਉਹ ਡੇਢ ਕੁ ਕਿਲੋਮੀਟਰ ਹੀ ਆ ਇੱਥੋਂ। ਲੈ ਵੀ ਇਹ ਵਾ ਇੰਡਸਟਰੀ ਏਰੀਆ ਹਾਲੈਂਡ ਦੇ ਵਿੱਚ, ਇਹ ਬਰੇਦੀ ਸ਼ਹਿਰ ਦੇ ਲਾਗੇ ਆ, ਬਰੇਦਾ ਸ਼ਹਿਰ। ਤੇ ਰਹਿ ਗਈ ਆਪਾਂ ਨੂੰ ਹੋਰ ਚਾਰ ਪੰਜ ਸੌ ਮੀਟਰ ਤੇ ਉਹਦੇ ਕੰਪਨੀ ਆ। ਤਾਂ ਬਾਈ ਇੱਕ ਕੰਪਨੀ ਉਹ ਜਿੱਥੋਂ ਮੈਂ ਕੱਲ੍ਹ ਲੋਡ ਕੀਤਾ ਸੀ ਤੇ ਇੱਕ ਆਹ ਕੰਪਨੀ, ਮੈਂ ਦੋਵਾਂ ਦੇ ਨਾਮ ਸੇਮ ਸੇਮ ਆ। ਮੇਰਾ ਖਿਆਲ ਆ ਜਾਂ ਤਾਂ ਇਹਨਾਂ ਦੀ ਇਹ ਫਰਮ ਹੋਰ ਆ ਤੇ ਹੈ ਉਹ ਵੀ ਇਸੇ ਏਰੀਏ 'ਚ ਹੀ ਆ। ਤੇ ਚਲੋ ਮੈਂ ਪਹੁੰਚ ਤੇ ਗਿਆ ਵਾਂ, ਤੇ ਹੁਣ ਵੇਖਦੇ ਆ ਕੀ ਕਹਿੰਦੇ ਆ ਲੋਡਿੰਗ ਦਾ ਤੇ ਪੁੱਛਦੇ ਆ ਚੱਲ ਕੇ। ਬਾਕੀ ਇੱਦਾਂ ਵੀ ਮੈਂ ਟਾਈਮ ਟੂ ਟਾਈਮ ਪਹੁੰਚ ਗਿਆ ਵਾਂ, ਇੰਨਾ ਕੁ ਸ਼ੁਕਰ ਮਨਾਉਣਾ, ਕਿਉਂਕਿ ਮੈਨੂੰ ਲੱਗਦਾ ਸੀਗਾ ਵੀ ਕਈ ਵਾਰ ਇੱਥੇ ਟ੍ਰੈਫਿਕ ਹੁੰਦੀ ਆ ਤੇ ਜਿਹਦਾ ਕਰਕੇ ਆਪਾਂ ਲੇਟ ਹੋ ਜਾਈਦਾ। ਠੀਕ ਆ, ਚੱਲਦਾ ਮੈਂ। ਇੱਕ ਤੁਹਾਨੂੰ ਕਾਰ ਦਿਖਾਉਣਾ, ਵਲਵੋ ਵਾਲਿਆਂ ਦੀ ਆ, ਉਹ ਪਿਜੋਟ ਉਹਨਾਂ ਦੀ ਆ, ਚਾਰਜਿੰਗ ਕਾਰ ਆ ਵਲਵੋ ਵਾਲਿਆਂ ਦੀ, ਬੜੀ ਘੈਂਟ ਕਾਰ ਆ ਯਾਰ। ਲੈ ਵੀ ਕਰੇਨ ਵਾਲੇ ਖੰਭਾ ਪੱਟ ਕੇ ਲੈ ਗਏ ਲਾਈਟ ਵਾਲਾ। ਲੈ ਵੀ ਗੱਡੀ ਲਾਤੀ ਆਪਾਂ ਰੈਂਪ ਤੇ ਲੋਡਿੰਗ ਹੋਣ ਨੂੰ, ਤੇ ਆਪਾਂ ਖਾ ਲਈਏ ਰੋਟੀ ਪਾਣੀ, ਤਾਂ ਤਾਂ ਹੀ ਲੋਡ ਕਰ ਦੇਣਗੇ ਸ਼ਾਇਦ। ਇਹ ਲਾਉਂਦੇ ਝੱਟ ਹੀ ਹੁੰਦੇ ਆ ਮੇਰਾ ਖਿਆਲ ਵੀ ਜੇ ਲੱਗ ਪੈਣ ਤਾਂ। ਚਲੋ ਕੋਈ ਗੱਲ ਨਹੀਂ, ਲਾਉਣਗੇ ਜਿੰਨਾ ਵੀ ਟਾਈਮ ਆ, ਬਹਿਣਾ ਤਾਂ ਪੈਣਾ ਹੀ ਹੁਣ ਇੱਥੇ।
ਲੈ ਵੀ ਮੈਨੂੰ ਅੰਦਰ ਬੁਲਾਇਆ, ਲੋਡਿੰਗ ਟਾਈਮ, ਤੇ ਪੂਰੇ ਛਪਰੇ ਦੇ ਵਿੱਚ ਆ ਇਹਦਾ ਹੈਨੀਕੈਨ, ਦਾਰੂ ਆ ਤੇ ਬੀਰਾਂ ਵਾ, ਤੇ ਮਤਲਬ ਇੱਥੋਂ ਇਹੀ ਲੋਡ ਹੁੰਦੀਆਂ ਵਾ, ਦਾਰੂ ਜਾਂ ਬੀਰਾਂ। ਆ ਆਪਣੇ ਲਈ ਲੋਡ ਕਰਦੇ ਪਏ ਜਿਮ ਬੀਮ ਆ ਜਿਹੜੀ ਆਪਣੇ ਟਰਾਲੇ 'ਚ ਆਹ ਲੋਡ ਹੁੰਦੀਆਂ ਪਈਆਂ। ਸੋ ਬਾਈ ਟਰਾਲਾ ਆਪਣਾ ਹੋ ਗਿਆ ਲੋਡ ਤੇ ਇਹਦੇ ਵਿੱਚ ਕੀਤੀ ਇਹਨਾਂ ਵਿਸਕੀ ਲੋਡ ਐਪਲ ਫਲੇਵਰ। ਤੇ ਆਪਣੇ ਹੁਣ ਗੱਡੀ ਕਰੀਏ ਗਾਂਹ, ਸੀਲ ਸੂਲ ਉਹਨਾਂ ਲਾਤੀ ਆ ਤੇ ਫਿਰ ਚੱਲਦੇ ਆਪਾਂ ਪੇਪਰ ਲੈਣ। ਸਹੀ ਆ। ਮੈਂ ਚਾਹ ਚੂਹ ਬਣਾਉਣ ਲੱਗਾ ਸੀ, ਉਹ ਪਿੱਛੇ ਮੈਨੂੰ ਲੈਣ ਆ ਗਏ, ਕਹਿੰਦੇ ਵੀ ਅਸੀਂ ਲੋਡ ਕਰਨ ਟਾਈਮ ਬੰਦਾ ਯਾਨੀ ਕਿ ਅੰਦਰ ਹੋਣਾ ਚਾਹੀਦਾ। ਕ- ਕਈਆਂ ਕੰਪਨੀਆਂ ਦਾ ਮਤਲਬ ਸਿਸਟਮ ਹੀ ਇਹੋ ਜਿਹਾ ਹੁੰਦਾ, ਠੀਕ ਆ। ਤੇ ਇਹ ਹੈਗਾ ਮਹਿੰਗਾ ਲੋਡ, ਅੱਜ ਪਾਰਕਿੰਗ ਵੀ ਆਪਾਂ ਨੂੰ ਮਿਲੂਗੀ ਇਹਦੇ ਵਾਸਤੇ, ਸਹੀ ਆ। ਲੈ ਵੀ ਆਪਾਂ ਤੁਰ ਪਏ ਹੁਣ ਇੱਥੋਂ ਚੱਲੀਏ ਯਾਰ ਸਿਕਿਉਰ ਪਾਰਕਿੰਗ, ਜਿਹੜੀ ਕਿ ਮੇਰੇ ਤੋਂ ਇੱਥੋਂ ਸਾਢੇ ਕੁ ਤਿੰਨ ਸੌ ਦੇ ਕਰੀਬ ਆ। ਤੇ ਚੱਲਦੇ ਆ।
After four hundred meters, turn right.
ਲੈ ਵੀ ਬਾਈ ਆ ਨੇ ਹਾਲੈਂਡ ਦੀਆਂ ਗਾਵਾਂ, ਐ ਖੁੱਲੇ ਆਮ ਜੀ ਫਿਰਦੀਆਂ ਈ ਆ। ਪਾਣੀ ਖੜਾ ਬਹੁਤ, ਮੀਂਹ ਪਿਆ ਇੱਧਰ ਤੇ ਘਾਹ ਦੇ ਖੇਤ ਆ। ਆਹ ਜਿਹੜਾ ਘਾਹ ਵਾ ਇਹ ਵੱਢ ਕੇ ਸੁਕਾ ਕੇ ਬੰਡਲ ਬਣਾ ਕੇ ਗਾਂਹ ਤੋਰਦੇ ਆ ਤੇ ਦੁਬਈ ਵਗੈਰਾ ਵੀ ਜਾਂਦੇ ਨਾ। ਤੇ ਇੱਦਾਂ ਗਾਵਾਂ ਬਾ ਇੱਦਾਂ ਖੁੱਲੀਆਂ ਛੱਡ ਦਿੰਦੇ ਆ, ਬਸ ਠੀਕ ਆ। ਲੈ ਵੀ ਵੀਰਿਆ, ਇਹ ਹੁਣ ਆਪਾਂ ਪਹੁੰਚ ਗਏ ਆ ਪਾਰਕਿੰਗ। ਮੈਂ ਕਿਹਾ ਵੀ ਅੱਠ ਵੱਜ ਗਿਆ, ਮੇਰਾ ਅੰਦਾਜ਼ਾ ਜਿਹਾ ਸੀਗਾ। ਤੇ ਇੱਧਰ ਆ ਹੋਟਲ ਵਾਲਿਆਂ ਦੀ parking ਜਿਹੜੀ ਆਪਣੇ ਲਈ ਬੁੱਕ ਕੀਤੀ ਆ manager ਨੇ।
Turn right onto Huygenstraat, then turn left to stay on Huygenstraat.
Parking ਅਸਲ 'ਚ ਪਹਿਲਾਂ ਮੈਂ ਮੈਨੂੰ ਕਹਿੰਦੇ ਕਿ ਤੂੰ ਲੱਭ ਲਾ ਨਹੀਂ ਤਾਂ, ਤੇ ਮੈਂ ਲੱਭੀ ਜਿਹੜੀ German 'ਚ ਸੀ, ਪਰ ਉਹਨਾਂ ਨੇ ਫਿਰ ਮੈਨੂੰ ਭੇਜਤੀ ਹਾਲੈਂਡ ਦੇ ਵਿੱਚ ਹੀ। ਤੇ ਤੋਂ ਦਸ ਕੁ ਗਿਆਰਾਂ ਕਿਲੋਮੀਟਰ ਆਪਾਂ ਸਵੇਰ ਨੂੰ ਜਾਣਾ ਵਾ, ਆਪਣੇ German 'ਚ ਐਂਟਰ ਹੋ ਜਾਣਾ, ਠੀਕ ਹੈ ਜੀ। ਆਹ ਹੋਟਲ ਆ ਤੇ ਆਹ ਪੰਪ ਆ, ਉਹ ਨਿਸ਼- ਸਕਾਨੀ ਵਾਲਿਆਂ ਦਾ ਉਹ ਆ ਸਰਵਿਸ ਸਟੇਸ਼ਨ ਤੇ ਇੱਧਰ ਪਾਰਕਿੰਗ ਆ। ਅੱਗੇ ਪਿੱਛੇ ਜਿਹਾ ਮੈਂ ਆਹ ਪਾਰਕਿੰਗ 'ਚ ਇੱਕ ਵਾਰ ਰੁਕਿਆ ਸੀਗਾ, ਠੀਕ ਆ ਜੀ।
In two hundred meters, your destination will be on the left.
ਚੱਲਦੇ ਆ ਉੱਥੇ ਆਪਾਂ, ਪਹਿਲਾਂ ਉਹਨਾਂ ਨੂੰ ਟਰਾਵਿਸ ਕੋਡ ਦੇ ਆਵਾਂ ਮੈਂ ਪਾਰਕਿੰਗ ਵਾਲਾ। ਸੋ ਮੈਂ ਪੁੱਛਦਾ ਇਹਨਾਂ ਨੂੰ ਇਹ ਕੀ ਕਹਿੰਦੇ, ਮਤਲਬ ਕਿ ਇਹਨਾਂ ਨੂੰ ਕੋਡ ਦੇਣਾ ਪੈਂਦਾ ਜਾਂ ਕਿੱਦਾਂ। ਅੱਗੇ ਉਦੋਂ ਤੇ ਇਹਨਾਂ ਨੇ ਕਿਹਾ ਸੀ ਓਕੇ ਆ, ਬਸ ਚੱਲ ਜਾ ਪਾਰਕਿੰਗ 'ਚ। ਤੇ ਪੁੱਛਦੇ ਆ ਕੀ ਹਿਸਾਬ ਕਿਤਾਬ ਆ, ਠੀਕ ਆ। ਇਹ ਹੋਟਲ ਵਾ, ਮੈਂ ਤੁਹਾਨੂੰ ਦਿਖਾਉਣਾ ਛੋਟਾ ਜਿਹਾ, ਇਹ ਵਾ ਹੋਟਲ। ਮੈਂ ਚੱਲਦਾ ਅੰਦਰ ਤੇ ਵੇਖਦਾ ਕੀ ਕਹਿੰਦੇ।
ਯੂਰਪ ਦੇ ਵਿੱਚ ਇੱਕ ਇਹ ਟਰਾਵਿਸ ਐਪ ਚੱਲਦੀ ਆ। ਇਹਦੇ ਵਿੱਚ ਆਨਲਾਈਨ ਆਨਲਾਈਨ ਜਿੱਦਾਂ ਕਹਿ ਲਈਏ ਕਿ ਪਾਰਕਿੰਗ ਬੁਕਿੰਗ ਹੋ ਜਾਂਦੀ ਆ, ਜਿੱਦਾਂ ਕੰਪਨੀ ਨੇ ਉੱਥੋਂ ਲਥਾਨੀਆਂ ਤੋਂ ਬੈਠਿਆਂ ਨੇ ਇੱਥੇ ਕਰਤੀ। ਤੇ ਇਹਦਾ ਨਾ ਵੈਸੇ ਮੈਂ ਪਿਛਲੀ ਵਾਰ ਮੇਰੇ ਨਾਲ ਹੋਇਆ ਸੀ ਇਟਲੀ ਦੇ ਵਿੱਚ ਇੱਦਾਂ ਪਿਛਲੇ ਸਾਲ, ਉਹ ਕੋਡ ਕਈ ਤਾਂ ਮੰਗਦੇ ਆ ਵੀ ਹਾਂ ਵੀ ਸਾਨੂੰ ਕੋਡ ਦਿਖਾਓ ਤੇ ਆ ਜਾਓ ਅੰਦਰ ਐਂਟਰ ਕਰ ਸਕਦੇ ਆ। ਤੇ ਪਰ ਕਈ ਜਿਹੜੇ ਆ ਹਾਂ ਉਹ ਕਹਿੰਦੇ ਬੁਕਿੰਗ ਹੋਈ ਪਈ ਆ, ਕੋਈ ਚੱਕਰ ਨਹੀਂ, ਬਸ ਆਓ ਜੀ ਆਇਆਂ ਨੂੰ, ਠੀਕ ਆ। ਤੇ ਮੇਰੀ ਇਹ ਚਲੋ ਆਨਲਾਈਨ ਬੁਕਿੰਗ ਕੰਪਨੀ ਵੱਲੋਂ ਹੋਈ ਪਈ ਆ, ਤੇ ਜੇ ਮੈਂ ਕਰਨੀ ਹੁੰਦੀ ਤਾਂ ਫੇਰ ਉਹਨਾਂ ਨੇ ਕਹਿਣਾ ਸੀ ਆਪ ਮਤਲਬ ਟਰਾਵਿਸ ਐਪ 'ਚ ਜਾ ਕੇ ਇਹਨੂੰ ਬੁੱਕ ਕਰ, ਪਰ ਆਪਣੇ ਕੋਲ ਉਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਤੇ ਪੰਗਾ ਥੋੜ੍ਹਾ ਜ਼ਿਆਦਾ ਹੁੰਦਾ ਵਾ, ਠੀਕ ਆ। ਤੇ ਪਰ ਜਿਹੜੀ ਇਹ ਐਪ ਆ ਨਾ, ਇਸ 'ਚ ਸਿਕਿਉਰ ਪਾਰਕਿੰਗਾਂ ਜਿੰਨੀਆਂ ਵੀ, ਯਾਨੀ ਕਿ ਵੀਹ ਪੱਚੀ ਕੁ ਯੂਰੋ ਦੇ ਕਰੀਬ ਸਾਰੀਆਂ ਹੁੰਦੀਆਂ ਵਾ। ਜਿਵੇਂ ਆਹ ਪਾਰਕਿੰਗ ਆ ਹੁਣ ਪੂਰੀ ਸਿਕਿਉਰ ਆ, ਕੋਈ ਟੈਨਸ਼ਨ ਨਹੀਂ। ਜਿੱਦਾਂ ਆਪਣੇ ਕੋਲ ਮਹਿੰਗਾ ਲੋਡ ਆ ਦਾਰੂ ਵਾਲਾ, ਤੇ ਅੰਦਰ ਹੀ ਬਾਥਰੂਮ, ਸ਼ਾਵਰ ਸਾਰਾ ਕੁਛ ਆ ਇਹਦੇ ਵਿੱਚ, ਕੋਈ ਦਿੱਕਤ ਨਹੀਂ, ਠੀਕ ਹੈ। ਮੈਂ ਚੱਲਦਾ ਹੁਣ, ਆਪਾਂ ਲੈ ਚੱਲੀਏ ਗੱਡੀ ਅੰਦਰ। ਲਾਈਟਾਂ ਕਿੰਨੀਆਂ ਸੋਹਣੀਆਂ ਲਾਈਆਂ ਯਾਰ ਇਹਨਾਂ ਨੇ। ਆਹ ਵਾ ਸਕਾਨੀਆ ਵਾਲਿਆਂ ਦਾ ਆਹ ਸਰਵਿਸ ਸਟੇਸ਼ਨ। ਤੇ ਆਹ ਗੱਡੀਆਂ ਯਾਰ ਪਤਾ ਨਹੀਂ ਆਹ ਕਿਹੜੇ ਕੰਮ ਨੂੰ ਖੜੀਆਂ ਇੱਥੇ। ਤੇ ਇੱਥੇ ਗੱਡੀਆਂ ਸਰਵਿਸ ਵਾਲੀਆਂ ਹੀ ਆਈਆਂ ਹੋਈਆਂ ਜਿਹੜੀਆਂ ਖੜੀਆਂ ਵਾ ਸਾਰੀਆਂ ਦੇ। ਲੈ ਵੀ ਤੁਹਾਨੂੰ ਮੈਂ ਗੇਟ ਵੀ ਦਿਖਾ ਦਿੰਦਾ ਇਸ ਪਾਰਕਿੰਗ ਦਾ, ਬਹੁਤ ਵਧੀਆ ਬਣਾਇਆ ਪਿਆ, ਆਪਣੇ ਆਪ ਹੀ ਓਪਨ ਹੋਣਾ। ਚਲੋ ਅੰਦਰ। ਲੈ ਵੀ ਲੈ ਵੀ ਇਹ ਹੋ ਗਿਆ ਗੇਟ ਓਪਨ, ਠੀਕ ਆ। ਲੈ ਲਾਈਟ ਹਰੀ ਹੋ ਜਾਂਦੀ ਹੁੰਦੀ। ਤੇ ਬਾਈ ਆਲਰੇਡੀ ਇੱਕ ਸਾਡੀ ਕੰਪਨੀ ਦੀ ਗੱਡੀ ਇੱਥੇ ਪਹੁੰਚੀ ਪਈ ਆ, ਮੇਰਾ ਖਿਆਲ ਆ ਗਈ ਨਹੀਂ ਇਹ ਉਹ ਗੱਡੀ ਨਹੀਂ ਗੀ, ਉਹ ਹੋਰ ਸੀਗਾ ਬੰਦਾ, ਉਹਦੇ ਕੋਲ ਮੇਰੇ ਵਾਂਗੂ ਮਤਲਬ ਆਹ ਬਾਕਸ ਸੀਗਾ। ਤੇ ਇਹ ਵੀ ਟੈਂਟ ਵਾਲਾ ਟਰਾਲਾ ਵਾ, ਖੜੀ ਆ ਸਾਡੀ ਕੰਪਨੀ ਦੀ ਗੱਡੀ ਇੱਕ ਇੱਥੇ। ਇਸ ਕੌ ਆਹ ਪਾਰਕਿੰਗ ਦੇ ਵਿੱਚ ਨਾ ਬਹੁਤ ਘੱਟ ਗੱਡੀਆਂ ਆਉਂਦੀਆਂ ਇੱਥੇ, ਪੰਜ ਸੱਤ ਮਸਾਂ ਇੰਨੀਆਂ ਕਿ ਮਿਲਣਗੀਆਂ ਹੱਦ।
ਲੈ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਸਵੇਰ 'ਚ। ਤੇ ਆਪਾਂ ਸੀਗੇ ਰਾਤੀ ਆ ਗਏ ਇੱਥੇ ਪਾਰਕਿੰਗ 'ਚ ਤੇ ਮੈਂ ਹੁਣ ਲੱਗਾ ਸੀ ਤੁਰਨ ਗਾੜੀ। ਦੇਖ ਸਕਦੇ ਆ ਧੁੰਦ ਬੜੀ ਕਾਫੀ ਹੱਦ ਤੱਕ ਮਤਲਬ ਕਿ ਚਲੋ ਪਈ ਪਈ ਆ ਇੱਥੇ ਤੇ ਗਾੜੀ ਰੋਡ ਵੀ ਮੈਨੂੰ ਨਿੱਕਾ ਪੈਣਾ ਵਾ ਤੇ ਧੁੰਦ ਵੀ ਪਈ ਪਈ ਕੁਛ। ਚਲੋ ਕੋਈ ਗੱਲ ਨਹੀਂ, ਜਾਣਾ ਤਾਂ ਪੈਣਾ ਹੀ ਆ ਹੁਣ। ਤੇ ਪਾਰਕਿੰਗ ਬਹੁਤ ਵਧੀਆ ਯਾਰ ਆ, ਸਿਕਿਉਰ ਪਾਰਕਿੰਗ ਆ। ਤੇ ਨੀਦਰਲੈਂਡ ਦੇ ਵਿੱਚ ਵੈਸੇ ਤੁਹਾਨੂੰ ਮੈਂ ਦੱਸ ਦੇਵਾਂ, ਨੀਦਰਲੈਂਡ ਦੇ ਵਿੱਚ ਪਾਰਕਿੰਗ ਹੈਗੀਆਂ ਥੋੜ੍ਹੀਆਂ ਜਿਹੀਆਂ ਘੱਟ ਪੰਪਾਂ ਤੇ ਆ, ਪਰ ਓਡੀਆਂ ਵੱਡੀਆਂ ਨਹੀਂ, ਪਾਸੇ ਆਸੇ ਆਪਾਂ ਲਾ ਨਹੀਂ ਸਕਦੇ। ਉਹਨਾਂ ਨੇ ਉਸ ਹਿਸਾਬ ਨਾਲ ਪੰਪ ਬਣਾਏ ਪਏ ਜਿੱਦਾਂ ਆਮ ਆਪਾਂ ਵੇਖਦੇ ਹੁੰਦੇ German ਜਾਂ ਹੋਰ ਕੰਟਰੀਆਂ ਦੇ ਵਿੱਚ। ਤੇ ਇੱਥੇ ਆ ਜਿਹੜੀਆਂ ਪੇ ਪਾਰਕਿੰਗਾਂ ਹੁਣ ਥੋੜ੍ਹੀਆਂ ਜਿਹੀਆਂ ਬਣਨ ਲੱਗੀਆਂ, ਹੋਟਲ ਵਾਲੇ ਜਾਂ ਹੋਰ ਕਹਿ ਲਓ ਕਿ ਪੰਪਾਂ ਵਾਲੇ ਸਾਈਡ 'ਤੇ ਜਿਹੜੇ ਨਾ ਤੇ ਉਹ ਬਣਾਉਣ ਲੱਗੇ, ਜਾਂ ਕਹਿ ਲਓ ਕਿ ਜਿਨ੍ਹਾਂ ਦੇ ਕੋਲ ਪਾਸੇ ਆਸੇ ਜ਼ਮੀਨਾਂ ਵਾਲੇ ਆ, ਜਿੱਦਾਂ ਕਿ ਆਹ ਜਿਹੜੀ ਹੋਟਲ ਵਾਲਿਆਂ ਦੀ ਆ, ਇੱਦਾਂ ਹੀ। ਤੇ ਲੈ ਮੈਂ ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦਾ, ਬੜੀ ਧੁੰਦ ਪਈ ਪਈ ਆ। ਲੈ ਵੀ ਧੁੰਦ ਪੈਣੀ ਸ਼ੁਰੂ ਹੋ ਗਈ ਇੱਥੇ। ਧੁੰਦ ਵੈਸੇ ਸਿਆਲਾਂ ਵਿੱਚ ਜਦੋਂ ਬਰਫਾਂ ਪੈਂਦੀਆਂ ਉਦੋਂ ਤਾਂ ਨਹੀਂ ਇੰਨੀ ਹੁੰਦੀ। ਆਹ ਲੋ ਬੈੱਡ ਖੜਾ, ਇਹ ਦੋ ਗੱਡੀਆਂ ਖੜੀਆਂ ਰਾਤ ਤੇ ਤਕਰੀਬਨ ਸਾਡੀ ਕੰਪਨੀ ਦੀਆਂ ਹੀ ਗੱਡੀਆਂ ਨਾ ਇੱਥੇ ਇਹ ਪੰਜ ਛੇ ਹੈਗੀਆਂ ਤੇ ਦੋ ਨਿਕਲ ਗਈਆਂ ਹੁਣ ਇੱਥੋਂ। ਤੇ ਚਲੋ ਆਪਾਂ ਵੀ ਚੱਲਦੇ ਹਾਂ, ਠੀਕ ਆ। ਵੀ ਲੱਗਿਆ ਪਤਾ ਕਰਨ ਤੇ ਧੁੰਦ ਕਾਫੀ ਹੈ ਯਾਰ, ਅੱਗੇ ਠੰਡ ਵੀ ਹੋਈ ਪਈ ਆ ਤੇ ਹੀਟਰ ਤੋਂ ਬਗੈਰ ਮਤਲਬ ਔਖਾ ਮੈਂ ਕਹਿੰਦਾ ਗੱਡੀ 'ਚ ਰਹਿਣਾ। ਤੇ ਜੇ ਕਹਿ ਲਓ ਕਿ ਭਾਰੇ ਕੱਪੜੇ ਜਾਂ ਰਜਾਈ ਰਜੂਈ ਨਾ ਹੋਵੇ ਸਿਆਲਾਂ 'ਚ। ਤੇ ਵੀ ਹੁਣ ਗੇਟ ਮੇਰੇ ਆਉਣ ਤੋਂ ਪਹਿਲਾਂ ਹੀ ਖੁੱਲ੍ਹਾ ਪਿਆ ਤੇ ਪਤਾ ਨਹੀਂ। ਤੇ ਬਾਈ ਆਹ ਇਹਦੇ ਲਾਗੇ ਪੰਪ ਆ ਪਾਰਕਿੰਗ ਦੇ, ਪਾਰਕਿੰਗ ਬਹੁਤ ਸ਼ਾਨਦਾਰ ਆ।
After one hundred meters, on the roundabout, first exit.
ਤੇ ਉਹ ਮਸਕ ਲਾਈਨ ਦਾ ਯਾਰ ਉੱਪਰ ਆਫਿਸ ਵੀ ਆ ਇਹਦੇ ਵਿੱਚ, ਇੱਥੇ ਆਫਿਸ ਆ ਮਸਕ ਲਾਈਨ ਕੰਟੇਨਰ ਲਾਈਨ ਜਿਹੜੀ ਆ। ਤੇ ਵਧੀਆ ਏਰੀਆ ਜਿੱਦਾਂ। ਬਸ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵਾਂ, ਹਾਲੈਂਡ ਬੜੀ ਜੈਨੂਅਨ ਜੀ ਕੰਟਰੀ ਆ, ਇੱਕ Switzerland ਤੇ ਇੱਕ ਹਾਲੈਂਡ ਬਹੁਤ ਵਧੀਆ।
On the roundabout, first exit.
ਜਿੱਦਾਂ ਕਿ ਜਿਹੜੇ ਆਫਿਸ ਵੀ ਆ ਨਾ, ਬੜੇ ਵਧੀਆ ਤਰੀਕਿਆਂ ਦੇ ਇਹਨਾਂ ਨੇ ਇੱਥੇ ਲਾਗੇ ਜਿੱਦਾਂ ਛੋਟੀਆਂ ਛੋਟੀਆਂ ਨਦੀਆਂ ਆਈਆਂ ਬਣਾ ਕੇ ਨਾ, ਤੇ ਉਹਨਾਂ ਦੇ ਲਾਗੇ ਆਫਿਸ ਬੜੇ ਵਧੀਆ ਤਰੀਕੇ ਨਾਲ ਬਣਾਏ ਪਏ ਆ, ਬਹੁਤ ਵਧੀਆ ਬਣਾਇਆ ਹੋਇਆ, ਯਾਨੀ ਕਿ ਕਹਿ ਲਓ ਕਿ genuine Country ਆ ਵੀ।
In six hundred meters at the roundabout, take the second exit and stay on N eight sixty-two.
ਐ ਚਲੋ ਸਾਰਾ ਯੂਰਪ ਵੀ ਬਹੁਤ ਸੋਹਣਾ ਵਾ, ਮਾੜਾ ਨੀ ਗਾ। ਤੇ ਦਰਖਤ ਦਰੁਖਤ ਸਾਰੇ ਯੂਰਪ ਵਿੱਚ ਦੇ ਬਹੁਤ ਆ, ਸਹੀ ਆ।
After five hundred meters, on the roundabout, five hundred meters, slight right.
ਲੈ ਵੀ ਇਹ ਹੈਗੇ ਆਪਾਂ German ਦੇ ਪਿੰਡ ਵਿੱਚ ਤੇ ਮੇਨ ਜਿਹੜਾ ਜਿਹੜਾ ਵਿੱਚੋਂ ਦੀ ਗੱਲ ਵੀ ਰੋਡ ਆਪਾਂ ਜਾਂਦੇ ਸੀ ਪਹਿਲਾਂ, ਉਹ ਬਣ ਡਿਆ ਵਾ ਤੇ ਹੁਣ ਇਹਦੀ ਸ਼ਾਰਟਕਟ ਕਹਿ ਲਓ ਕਿ ਪਾਇਆ ਹੋਇਆ ਇਹਨਾਂ ਨੇ।
Continue for five kilometers.
ਜਿੰਨੀਆਂ ਵੀ ਟਰੱਕ ਹੋ ਗਏ, ਕਾਰਾਂ ਹੋ ਗਈਆਂ, ਸਾਰੇ ਐਂ ਦੀ ਜਾਂਦੇ ਆ। ਆਹ ਕੋਈ ਮਾਰਕੀਟ ਆ ਇੱਥੇ ਐਂ ਦੀ ਮੈਨੂੰ ਲੱਗਦਾ ਛੋਟੀ ਜਿਹੀ। ਬਹੁਤ ਸੋਹਣਾ ਪਿੰਡ ਆ ਯਾਰ। ਲੈ ਵੀ ਆ ਲਈ ਜਾਂਦੇ ਟਰਾਲੀਆਂ। ਮੱਕੀ ਮੁੱਕੀ ਦਾ ਟਾਈਮ ਚੱਲਦਾ ਨਾ ਹੁਣ, ਤਕਰੀਬਨ ਵੱਢੀ ਗਈ ਆ ਇੱਧਰਲੇ ਏਰੀਆ ਵਿੱਚ ਤਾਂ ਇੱਦਾਂ। ਤੇ ਬਹੁਤ ਸਾਰੇ ਯੂਰਪ ਦੇ ਵਿੱਚ ਕਣਕਾਂ ਮਤਲਬ ਕਿ ਇਹਨਾਂ ਨੇ ਬੀਜ ਦਿੱਤੀਆਂ ਗਾਂਹ ਵਾਸਤੇ। ਸਿਆਲ ਆ ਗਿਆ। ਇੱਕ ਆਹ ਹੋਰ ਟਰੈਕਟਰ ਆਈ ਜਾਂਦਾ ਤੇ ਦੋ ਟਰਾਲੀਆਂ ਇਹਦੇ ਮਗਰ। ਲੈ ਵੀ ਬਾਬੇ, ਆਹ ਲੱਗਾ ਇੱਧਰ ਤੋਰੀਆ, ਮੇਰਾ ਖਿਆਲ ਤੋਰੀਆ ਹੀ ਆ, ਤੋਰੀਆ ਹੀ ਆ ਉਹ। ਤੇ ਲੈ ਵੀ ਯਾਰ ਆਪਾਂ ਆ ਗਏ ਹਾਈਵੇ ਤੇ, ਤੇ ਅੱਜ ਧੁੰਦ ਨਹੀਂ ਹਟੂਗੀ ਲੱਗਦਾ। ਧੁੰਦ ਕਹਿ ਲਓ ਕਿ ਸਵੇਰ ਤੋਂ ਇਦਾਂ ਹੀ ਆ ਸਮਝ ਲਓ, ਜਦੋਂ ਆਪਾਂ ਉੱਥੋਂ ਤੁਰੇ ਸੀਗੇ। ਹਾਂਜੀ ਬਾਈ, ਕਿੱਦਾਂ ਸਾਰੇ? ਲੈ ਵੀ ਆਪਾਂ ਆ ਗਏ ਆ ਕੀਲ ਸਿਟੀ, ਜਿੱਥੇ ਆਪਾਂ ਟਰਾਲਾ ਪੋਰਟ ਤੇ ਕੱਟਣਾ ਵਾ। ਤੇ ਦਿਖਾਉਂਦੇ ਆ ਤੁਹਾਨੂੰ ਸ਼ਹਿਰ। ਕੀਲ ਸ਼ਹਿਰ ਛੋਟਾ ਜਿਹਾ ਸ਼ਹਿਰ ਆ German ਦਾ। ਤੇ ਆਲਰੇਡੀ ਮੈਂ ਇੱਕ ਵੀਡੀਓ ਵੀ ਇਹਦੇ ਵਾਸਤੇ ਕੀਲ ਸਿਟੀ ਸਿਟੀ ਦੀ ਬਣਾ ਕੇ ਪਾਈ ਪਈ ਆ। ਤੇ ਛੋਟਾ ਜਿਹਾ ਸ਼ਹਿਰ ਆ ਪਰ ਬੜਾ ਸੋਹਣਾ ਵਾ, ਤਾਂ ਹੈ ਸਾਰਾ ਨਾਲ ਇਹਦੇ ਬੀਚ ਏਰੀਆ ਹੀ ਆ ਕਹਿ ਲਓ ਕਿ। ਕਾਫੀ ਮਤਲਬ ਲੰਮਾ ਜਿਹਾ ਵਾ ਇਹ ਸਮੁੰਦਰ ਦੇ ਨਾਲ ਨਾਲ। ਠੀਕ ਆ, ਚੱਲਦੇ ਆ ਆਪਾਂ ਬਾਬੇ। ਲੈ ਵੀ ਆ ਵਾ ਕੀਲ ਸਿਟੀ, ਤੇ ਇੱਥੇ ਚੱਲਦਾ ਵਾ ਰੋਡ ਦਾ ਕੰਮ ਤੇ ਬੜਾ ਹਰ ਵਕਤ ਰਾਹਤ ਰਸ਼ ਇੱਦਾਂ ਹੀ ਰਹਿੰਦਾ ਵਾ। ਸ਼ਾਮਾਂ ਨੂੰ ਤੇ ਸਵੇਰ ਨੂੰ ਤਾਂ ਬਹੁਤ ਜ਼ਿਆਦਾ ਹੁੰਦਾ ਵਾ। ਲੈ ਵੀ ਲੈ ਵੀ ਦੋਵਾਂ ਤੋਂ ਇੱਕ ਟਰੈਕ ਤੋਂ ਹੁਣ ਦੂਏ ਹੱਥ ਹੋ ਜਾਂਦਾ ਵਾ। ਇੱਥੇ ਰੋਡ ਦਾ ਕੰਮ ਹੀ ਕਰਾ ਅੱਗੇ ਪਿੱਛੇ ਜਿਹੇ ਕਰਕੇ ਹਟੇ ਤੇ ਪਰ ਹਾਲ ਇਦਾਂ ਹੀ ਆ। ਫੇਰ ਦੋ ਤਿੰਨ ਮਹੀਨੇ ਚੱਲਿਆ ਤੇ ਬਾਅਦ ਚ ਫੇਰ ਕਹਿ ਲਓ ਕਿ ਪੱਟ ਪਟਈਆ ਸ਼ੁਰੂ ਹੋ ਗਿਆ। ਹੁਣ ਮੈਨੂੰ ਲੱਗਦਾ ਕੰਪਲੀਟ ਹੋਣ ਵਾਲਾ ਹੀ ਆ ਫਿਰ ਵੀ। ਆਹ ਹੈਗੀ ਆ ਕੀਲ ਸਿਟੀ ਦੇ ਅੰਦਰ ਦਾ ਰਾਹ, ਜਿਹੜਾ ਪੋਰਟ ਨੂੰ ਸਿੱਧਾ ਜਾਂਦਾ ਵਾ। ਤੇ ਟੋਟਲ ਰਾਹ ਹੈਗਾ ਵਾ ਪੰਜਾਹ ਦੀ ਸਪੀਡ ਦਾ ਹੀ। ਮੌਸਮ ਚੇਂਜ ਹੁੰਦਾ ਤੇ ਪੱਤੇ ਕਿੱਦਾਂ ਡਿੱਗੇ ਪਏ, ਢੇਰ ਹੀ ਲੱਗੇ ਪਏ ਥੱਲੇ। ਇਹ ਵੀ ਦੱਸਿਓ ਤੁਹਾਨੂੰ ਕੀਲ ਸਿਟੀ ਕਿੱਦਾਂ ਲੱਗੀ ਫੇਰ। ਬਹੁਤ ਸੋਹਣਾ ਏਰੀਆ ਯਾਰ ਇਹ।
ਲੈ ਵੀ ਆਪਾਂ ਆ ਗਏ Kilometre ਤੇ ਆਪਣਾ ਇੱਥੇ ਪੋਰਟ ਆ, ਨੇੜੇ ਹੀ ਆ ਗਏ ਆਪਾਂ।
Continue for eight hundred meters.
ਹਾਂ, ਇੱਧਰ ਹੈਗਾ ਵਾ ਬੀਚ ਏਰੀਆ ਆ, ਕਿਸ਼ਤੀਆਂ ਕਿਸ਼ਤੀਆਂ ਕਹਿ ਲਓ ਕਿ। ਲੈ ਵੀ ਇੱਥੇ ਯਾਰ ਯੂਨੀਵਰਸਿਟੀ ਆ ਕੋਈ, ਇੱਥੇ ਸਟੂਡੈਂਟ ਬਹੁਤ ਇਸ ਵੇਲੇ ਨਿਕਲਦੇ ਹੁੰਦੇ ਆ, ਛੁੱਟੀ ਹੁੰਦੀ ਜਿੱਦਾਂ।
In two hundred meters, turn left onto Ostuferhafen. Take the next left onto Ostuferhafen, then you will arrive at your destination.
ਲੈ ਵੀ ਬਾਈ ਆਹ ਵੇਖ ਲੈ ਵੀ ਬੋਟਾਂ ਹੀ ਬੋਟਾਂ ਇੱਥੇ। ਤੇ ਆਹ ਆ ਗਿਆ port, Kiel port, ਠੀਕ ਆ।
You have reached your destination.
ਲੈ ਵੀ ਪਹੁੰਚ ਗਏ ਆਪਾਂ।
You have arrived.
ਹੂੰ, ਇੱਧਰ ਨੂੰ ਸਾਰਾ ਮਤਲਬ ਬੀਚ ਏਰੀਆ ਹੀ ਆ ਕਹਿ ਲਓ ਕਿ ਵਿੱਚ ਵਿੱਚ। ਲੈ ਵੀ ਆਪਾਂ ਆ ਗਏ ਪੋਰਟ ਦੇ ਅੰਦਰ। ਲੈ ਵੀ ਹੁਣ ਮੈਂ ਨਾ ਪੇਪਰ ਪੂਪਰ ਜਮ੍ਹਾਂ ਕਰਾਵਾਂ। ਬਾਈ ਨਵਾਂ ਟਰਾਲਾ ਤਾਂ ਦਿੱਤਾ ਕੱਟ, ਠੀਕ ਆ। ਇਹ ਇਹਦੇ ਡਾਕੂਮੈਂਟ ਰੱਖ ਦੇਣੇ ਆ ਟੂਲ 'ਚ ਹੁਣ, ਠੀਕ ਆ। ਤੇ ਇੱਥੇ ਕਾਫੀ ਟਰਾਲੇ ਆ ਕੰਪਨੀ ਦੇ ਜਿਹੜੇ ਕਿ ਸ਼ਾਮਾਂ ਨੂੰ ਸ਼ਿਪ ਰਾਹੀਂ ਜਾਣੇ ਆ ਲਥਾਨੀਆਂ। ਤੇ ਆਹ ਹੁੰਦਾ ਟੂਲ ਇੱਥੇ ਲੱਗਾ ਟਰਾਲੇ ਦੇ। ਲਓ ਤੇ ਟਰਾਲਾ ਪਾਤਾ ਕੱਟ ਤੇ ਜਾਣ ਲਈ ਤਿਆਰ ਆ। ਤੇ ਇੱਥੇ ਕੰਪਨੀ ਦੇ ਕਹ ਲਓ ਕਿ ਆ ਟ੍ਰੇਨ ਵੀ ਇੱਥੇ ਖੜੀ ਆ, ਮਾਲ ਵਾਲੀ ਜਿਹੜੀ ਆਉਂਦੀ ਆ। ਤੇ ਟਰਾਲੇ ਹੋਰ ਵੀ ਆ, ਮੈਂ ਤੁਹਾਨੂੰ ਦਿਖਾਉਣਾ। ਤੇ ਆ ਸਾਡੀ ਕੰਪਨੀ ਦੇ ਸਾਰੇ ਟਰਾਲੇ ਆ ਜਿਹੜੇ ਕਿ ਲਥਾਨੀਆਂ ਜਾਣ ਲਈ ਤਿਆਰ ਆ, ਗੱਡੀਆਂ ਚੜਾਈ ਜਾਂਦੀਆਂ। ਤੇ ਆ ਟ੍ਰੇਨ ਖੜੀ ਆ ਇੱਧਰ, ਠੀਕ ਆ। ਤੇ ਸ਼ਾਮਾਂ ਨੂੰ ਜਾਣੀ ਟ੍ਰੇਨ।